ਮੈਂ ਡਾਕਟਰ ਹਰਜੋਤ ਸਿੰਘ, KP scan centre ਤੋਂ। ਅਸੀਂ ਸਾਡੇ ਪੁਲਿਸ ਕਰਮਚਾਰੀਆਂ ਵਾਸਤੇ, ਸਾਡੇ ਸਮਾਜ ਦੇ ਰਾਖਿਆਂ ਵਾਸਤੇ ਇੱਕ ਲਿਵਰ ਵਾਸਤੇ ਕੈਂਪ ਲਗਾ ਰਹੇ ਹਾਂ, ਜਿਹੜਾ ਕੈਂਪ 23 ਤਰੀਕ ਤੋਂ ਲੈ ਕੇ 27 ਤਰੀਕ ਤੱਕ ਚੱਲੇਗਾ। ਇਸ ਕੈਂਪ ਦੀ ਜਿਹੜੀ ਵਿਸ਼ੇਸ਼ਤਾ ਇਹ ਰਹੇਗੀ ਕਿ ਇਹਦੇ ਵਿੱਚ ਅਸੀਂ ਪੁਲਿਸ ਕਰਮਚਾਰੀਆਂ ਦੀ ਇਲਾਸਟੋਗ੍ਰਾਫੀ, ਫਾਈਬਰੋਸਕੈਨ, ਲਿਵਰ ਫੈਟ ਕੁਆਂਟੀਫਿਕੇਸ਼ਨ ਤੇ ਇੱਥੋਂ ਤੱਕ ਇੱਕ MRI ਵੀ ਲਿਵਰ ਦੀ ਫ੍ਰੀ ਕਰ ਰਹੇ ਹਾਂ। ਇਹਨਾਂ ਦਾ ਟੋਟਲ ਮੁੱਲ ਮਾਰਕੀਟ 'ਚ ਕੋਈ 10 ਤੋਂ 15,000 ਰੁਪਏ ਦੇ ਰੇਟ ਦੇ ਟੈਸਟ ਨੇ, ਜਿਹੜੇ ਅਸੀਂ ਪੁਲਿਸ ਕਰਮਚਾਰੀਆਂ ਵਾਸਤੇ ਬਿਲਕੁਲ ਫ੍ਰੀ ਕਰ ਰਹੇ ਹਾਂ। ਕੈਂਪ 23 ਤਰੀਕ ਤੋਂ ਲੈ ਕੇ 27 ਤਰੀਕ ਤੱਕ ਚੱਲੇਗਾ, ਕਿਉਂਕਿ ਪੁਲਿਸ ਵਾਲਿਆਂ ਨੇ, ਪੁਲਿਸ ਕਰਮਚਾਰੀਆਂ ਦੀਆਂ ਅਲੱਗ-ਅਲੱਗ ਡਿਊਟੀਆਂ ਹੁੰਦੀਆਂ ਨੇ, ਉਹ ਆਪਣੇ ਹਿਸਾਬ ਨਾਲ ਉਸ ਤਰੀਕੇ ਨਾਲ ਆ ਸਕਣ। ਲੋਕੇਸ਼ਨ ਇਹਦੀ ਰਹੇਗੀ ਜੀ KP scan centre, civil ਹਸਪਤਾਲ ਦੇ ਬਿਲਕੁਲ ਨੇੜੇ, ਜੀਵਨਵਾਲ ਬੱਬਰੀ, ਗੁਰਦਾਸਪੁਰ ਜੀ। ਫਿਲਹਾਲ ਤੇ ਸਮਾਜ ਦੇ ਰਾਖਿਆਂ ਵਾਸਤੇ ਹੀ ਕੈਂਪ ਕਰਾਂਗੇ, ਕਿਉਂਕਿ ਉਹਨਾਂ ਨੇ ਪਿਛਲੇ ਕੁਝ ਇੱਕ ਦਿਨਾਂ ਵਿੱਚ ਫਲੱਡਸ ਦੇ ਵਿੱਚ ਉਹਨਾਂ ਨੇ ਬਹੁਤ ਹੀ ਸਖਤ ਡਿਊਟੀ ਕੀਤੀ ਹੈ ਤੇ ਸਾਡਾ ਵੀ ਇੱਕ ਐਟਲੀਸਟ ਆਪਣੇ ਜਿਹੜੇ ਸਮਾਜ ਨੂੰ ਸਾਰਾ ਸਾਂਭ ਰਹੇ ਨੇ, ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਉਹਨਾਂ ਪ੍ਰਤੀ ਸਾਡੀ ਕੋਈ ਡਿਊਟੀ ਬਣਦੀ ਹੈ। ਸੋ ਟੂ ਸਟਾਰਟ ਵਿਦ ਅਸੀਂ ਪਹਿਲਾਂ ਪੁਲਿਸ ਕਰਮਚਾਰੀਆਂ ਵਾਸਤੇ ਕਰਾਂਗੇ।